ਨਮਸਕਾਰ, ਵੇਖ ਰਹੇ ਹੋ ਤੁਸੀਂ Punjab TV Prime. ਇਤਿਹਾਸਕ ਕਸਬਾ ਧਿਆਨਪੁਰ ਵਿਖੇ ਅਚਾਨਕ ਬੱਲੀਆਂ ਖਿਸਕਣ ਦੇ ਨਾਲ ਕਰੀਬ 16 ਸੈਂਕੜੇ ਲੈਂਟਰ ਡਿੱਗਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ ਤੇ ਜਿਸ ਦੇ ਵਿੱਚ 3 ਤੋਂ 4 ਮਜ਼ਦੂਰ ਜ਼ਖਮੀ ਦੱਸੇ ਜਾ ਰਹੇ ਹਨ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਕਸਬਾ ਧਿਆਨਪੁਰ ਦੇ ਨੌਜਵਾਨ ਨੇ ਦੱਸਿਆ ਕਿ ਉਹਨਾਂ ਦਾ ਬੀਤੀ 5 ਜੁਲਾਈ ਨੂੰ ਕਰੀਬ 16 ਸੈਂਕੜੇ ਲੈਂਟਰ ਦੀ ਸਲੈਬ ਪੈ ਰਹੀ ਸੀ ਤੇ ਅਚਾਨਕ ਥੱਲੇ ਦਿੱਤੀਆਂ ਬੱਲੀਆਂ ਖਿਸਕਣ ਨਾਲ ਸਾਰੇ ਦਾ ਸਾਰਾ ਲੈਂਟਰ ਥੱਲੇ ਡਿੱਗ ਗਿਆ ਤੇ ਜਿਸ ਦੇ ਵਿੱਚ 3 ਤੋਂ 4 ਮਜ਼ਦੂਰ ਲੈਂਟਰ ਥੱਲੇ ਆ ਗਏ, ਜਿਨ੍ਹਾਂ ਨੂੰ ਆਸ-ਪਾਸ ਦੇ ਲੋਕਾਂ ਨੇ ਬੜੀ ਮੁਸ਼ੱਕਤ ਤੋਂ ਬਾਅਦ ਲੈਂਟਰ ਥੱਲਿਓਂ ਬਾਹਰ ਕੱਢਿਆ। ਇੱਕ ਮਜ਼ਦੂਰ ਨੂੰ ਜ਼ਿਆਦਾ ਜ਼ਖਮੀ ਹੋਣ ਦੇ ਚੱਲਦਿਆਂ ਬਟਾਲਾ ਦੇ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ ਤੇ ਉਸ ਦੀ ਹਾਲਤ ਖਤਰੇ ਤੋਂ ਬਾਹਰ ਦੱਸੀ ਜਾ ਰਹੀ ਹੈ। ਇਸ ਮੌਕੇ ਉਹਨਾਂ ਪੰਜਾਬ ਸਰਕਾਰ ਅਤੇ ਸਮਾਜ ਸੇਵੀ ਜਥੇਬੰਦੀਆਂ ਤੋਂ ਮਦਦ ਦੀ ਗੁਹਾਰ ਲਗਾਉਂਦੇ ਹੋਏ ਕਿਹਾ ਕਿ ਅਸੀਂ ਬਹੁਤ ਹੀ ਗਰੀਬ ਪਰਿਵਾਰ ਹਾਂ ਤੇ ਇਸ ਹਾਦਸੇ ਨਾਲ ਕਰੀਬ ਸਾਡਾ 2.5 ਲੱਖ ਰੁਪਏ ਦਾ ਨੁਕਸਾਨ ਹੋਇਆ ਹੈ, ਇਸ ਲਈ ਸਾਡਾ ਘਰ ਬਣਾਉਣ ਦੇ ਵਿੱਚ ਮਦਦ ਕੀਤੀ ਜਾਵੇ। ਗੁਰਦਾਸਪੁਰ ਤੋਂ Punjab TV Prime ਦੇ ਲਈ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਮੇਰਾ ਨਾਮ ਪਤਰਸ ਹੈ।
ਕਿੱਥੋਂ ਰਹਿਣ ਵਾਲੇ ਸਰ?
ਅਸੀਂ ਧਿਆਨਪੁਰ ਦੇ ਰਹਿਣ ਵਾਲੇ ਜੀ।
ਇਹ ਜਿਹੜਾ ਹਾਦਸਾ ਹੋਇਆ ਲੈਂਟਰ ਡਿੱਗਣ ਦਾ, ਕੀ ਮਾਮਲਾ ਕੀ ਹੈ ਜੀ?
ਇਹ ਜਿੱਦਣ ਅਸੀਂ ਸ਼ਨੀਵਾਰ ਲੈਂਟਰ ਪਾਉਣ ਲੱਗੇ ਸੀ ਨਾ, ਸਾਰਾ ਲੈਂਟਰ ਪੈ ਗਿਆ ਸੀ ਤੇ ਇੱਕ ਬੱਲੀ ਥੱਲੋਂ ਖਿਸਕ ਗਈ ਆ। ਉਹ ਅਸੀਂ ਚਾਰ ਜਾਣੇ ਥੱਲੇ ਆਏ ਬੱਲੀ ਨੂੰ ਸੈੱਟ ਕਰਨ ਵਾਸਤੇ ਤੇ ਦੂਜੀ ਬੱਲੀ ਲੱਕ 'ਚ ਟੁੱਟ ਗਈ ਆ ਤੇ ਦੋ ਤਿੰਨ ਜਾਣੇ ਜ਼ਖਮੀ ਹੋ ਗਏ ਨੇ ਤੇ ਮੈਂ ਇੱਕ ਕੰਧ ਦੇ ਨਾਲ ਲੱਗ ਗਿਆ, ਚਲੋ ਮੇਰੀ ਵੀ ਜਾਨ ਬਚ ਗਈ ਹੈ। ਇਹ ਕਿ ਜਾਨੀ ਨੁਕਸਾਨ ਕਿਸੇ ਦੇ ਨਹੀਂ ਹੋਇਆ, ਜ਼ਖਮੀ ਤਿੰਨ ਚਾਰ ਜਾਣੇ ਹੋਏ ਨੇ ਤੇ ਉਹਨੂੰ ਹਸਪੀਟਲ ਦੇ ਵਿੱਚ ਇਸ ਟਾਈਮ ਤੇ ਦਾਖਲ ਕਰਵਾਇਆ, ਅਜੇ ਵੀ ਹਸਪੀਟਲ 'ਚ ਹੀ ਆ।
ਕਿੰਨੇ ਸੈਂਕੜੇ ਜਿਹੜੀ ਸਲੈਬ ਪੈ ਰਹੀ ਸੀ?
ਇਹ 16 ਸੈਂਕੜੇ ਜਗ੍ਹਾ ਜੇ।
ਸਾਰੀ ਸਾਰੀ ਟੋਟਲ ਲਾਸ ਹੋ ਗਈ?
ਹਾਂਜੀ, ਸਾਰੀ ਸਾਰੀ ਇੱਕਦਮ ਡਿੱਗ ਗਈ ਜੇ।
ਤੇ ਕਿੰਨੇ ਦਾ ਨੁਕਸਾਨ ਜਿਹੜਾ ਮੰਨਦੇ?
ਇਹ 2-2.5 ਲੱਖ ਦਾ ਨੁਕਸਾਨ ਹੋਇਆ ਜੀ।
ਕੀ ਮੰਗ ਕਰਦੇ ਸਰਕਾਰਾਂ ਤੋਂ?
ਸਰਕਾਰ ਕੋਈ ਇਹੀ ਮੰਗ ਕਰਦੇ ਕਿ ਗਰੀਬ ਪਰਿਵਾਰ ਹੈਗੇ ਆ ਤੇ ਡੈਡੀ ਵੀ ਸਾਡਾ ਹੈ ਨਹੀਂ, ਅਸੀਂ ਨਿੱਕੇ ਨਿੱਕੇ ਹੀ ਜਿਉਂ ਦੀ ਡੈਥ ਹੋ ਗਈ ਆ ਤੇ ਮੈਂ ਸਕੂਲ ਦੇ ਵਿੱਚ ਕੰਮ ਕਰਦਾ ਰਿਹਾ ਵਾਂ ਸਿਕਿਉਰਿਟੀ ਗਾਰਡ ਦਾ, 5-6 ਹਜ਼ਾਰ ਰੁਪਇਆ ਤਨਖਾਹ, ਉਹਦੇ ਵਿੱਚ ਥੋੜ੍ਹੇ ਥੋੜ੍ਹੇ ਪੈਸੇ ਜੋੜ ਕੇ 500 600 ਇੱਟ ਮੰਗਾ ਕੇ ਮਹੀਨੇ ਮਹੀਨੇ ਬਾਅਦ ਮੈਂ ਥੋੜ੍ਹਾ ਥੋੜ੍ਹਾ ਸਾਰਾ ਮਟੀਰੀਅਲ ਇਕੱਠਾ ਕਰਦਾ ਰਿਹਾ ਵਾਂ। ਫਿਰ ਅਸੀਂ ਉਹਨਾਂ ਉਹਨਾਂ ਤਿਆਰ ਕਰਦੇ ਰਹੇ ਹਾਂ ਤੇ 6 ਸਾਲ ਬਾਅਦ ਮੈਂ ਲੈਂਟਰ ਪਾਉਣ ਲੱਗਾ ਤਾਂ ਇੱਕਦਮ ਨੁਕਸਾਨ ਹੋ ਗਿਆ 2-2.5 ਲੱਖ ਦਾ। ਮੈਂ ਸਰਕਾਰ ਕੋਲ ਇਹੀ ਮੰਗ ਕਰਦਾ ਕਿ ਸਾਡੀ ਮਦਦ ਕੀਤੀ ਜਾਵੇ।
ਇਹਨਾਂ ਨੇ ਨਾ ਲੈਂਟਰ ਪਾਇਆ ਸੀ ਬੱਚਿਆਂ ਨੇ ਤੇ ਉਹ ਵਿੱਚੋਂ ਥੱਲਿਓ ਬੱਲੀ ਖਿਸਕ ਗਈ ਤੇ ਜਿਹੜੀ ਬੱਲੀ ਸੀ ਇੱਕ ਟੁੱਟ ਗਈ ਥੱਲਿਓ ਤੇ ਗਾਡਰ ਸਾਰੇ ਥੱਲੇ ਆ ਗਏ ਤੇ ਲੈਂਟਰ ਸਾਰਾ ਡਿੱਗ ਗਿਆ।
ਤੇ ਇਸ ਹਾਦਸੇ ਵਿੱਚ ਕੋਈ ਜ਼ਖਮੀ ਵੀ ਹੋਇਆ?
ਹਾਂਜੀ, ਤਿੰਨ ਚਾਰ ਜਣੇ ਹੋਏ ਜੀ। ਅੱਧਾ ਡਿੱਗਾ ਸੀ ਤੇ ਉਹ ਮੁੜ ਕੇ ਅੱਧਾ ਆਪ ਸਾਰਾ ਦੇੜਨਾ ਪਿਆ। 2-2.5 ਲੱਖ ਦਾ ਹੈਗਾ ਜੇ। ਹਾਂਜੀ, ਇਹਨਾਂ ਦੇ ਨਾ ਡੈਡੀ ਇਹਦੇ ਛੋਟੇ ਛੋਟੇ ਹੀ ਬੱਚੇ ਜਿਨ੍ਹਾਂ ਦੇ ਡੈਡੀ ਮਰ ਗਏ ਤੇ ਮੈਂ ਇਹਦੇ ਚਾਚੀ ਆ ਤੇ ਬੜਾ ਔਖਾ ਇਹਨਾਂ ਨੇ ਇੱਥੋਂ ਤੱਕ ਲਿਆਂਦਾ। ਹਾਂਜੀ, ਆਏ ਲਾਗੋ ਲਾਗੋ ਦੇ ਪਿੰਡ ਥੋੜੇ ਸਰਪੰਚ ਆਏ ਸੀ, ਥੋੜਾ ਥੋੜਾ ਉਹਨਾਂ ਨੇ ਚਲੋ ਮਦਦ ਕੀਤੀ ਆ।
ਹੁਣ ਕੀ ਸਰਕਾਰ ਨੂੰ ਕੀ ਮੰਗ ਕਰਦੇ?
ਵੀ ਅਸੀਂ ਇੰਨੇ ਕੁ ਨਾ 5-6 ਹਜ਼ਾਰ ਨਾਲ ਤੇ ਨਹੀਂ ਘਰ ਬਣ ਜਾਣਾ ਤੇ ਬਾਕੀ ਸਾਡੀ ਮਦਦ ਕੀਤੀ ਜਾਏ ਕਿ ਸਾਡਾ ਇਹ ਰਲ ਮਿਲ ਕੇ ਲੈਂਟਰ ਜਿਹੜਾ ਉਹ ਪਾ ਦੇਣ।
ਛੱਤ ਪੈ ਜੇ ਤੇ ਬੱਚੇ ਆਪਣੇ ਘਰ ਰਹਿਣ ਵਾਲੇ ਬਣਨ।
ਸਰ ਜੀ, ਲੈਂਟਰ ਪਾਉਂਦਾ ਪਾਉਂਦਾ ਹੀ ਬਸ ਬੱਲੀ ਥੱਲੇ ਖਿਸਕ ਗਈ ਆ। ਬੱਲੀ ਦੇਣ ਗਏ ਮਿਸਤਰੀ ਨੱਠ ਕੇ ਚਾਰ ਪੰਜ ਜਣੇ, ਉਹ ਵੀ ਸੋ ਥੱਲੇ ਦੇ ਥੱਲੇ ਰਹਿ ਗਏ ਆ। ਚਲੋ ਬਚਾਅ ਹੋ ਗਿਆ, ਚਲੋ ਜ਼ਖਮੀ ਹੋਏ ਨੇ ਉਹ ਉੱਥੇ ਹਸਪਤਾਲ ਆ। ਚਲੋ ਖੁਦਾ ਉਹਨਾਂ ਦੀ ਮਦਦ ਕਰੇ, ਚਲੋ ਠੀਕ ਠਾਕ ਹੋਣ ਅਤੇ ਚਲੋ ਆਪਣੇ ਘਰ ਆਉਣ, ਸਾਡੀ ਵੀ ਮਨ ਨੂੰ ਤਸੱਲੀ ਹੋਏ ਵੀ ਅਸੀਂ ਚਲੋ ਗਰੀਬ ਬਹੁਤ ਜ਼ਿਆਦਾ ਆ, ਮਾਤੜ ਬੰਦੇ ਆ, ਚਲੋ ਮਦਦ ਕੀਤੀ ਜਾਏ।